ਦੀਵਿਆਂ ਦਾ ਕੰਮ ਆ ਜਿਹੜਾ, ਇਹ ਅਗਲੀ ਜਨਰੇਸ਼ਨ 'ਚ ਕਿਸੇ ਨੇ ਨਹੀਂ ਕਰਨਾ। ਸੋਨੇ ਦੀਆਂ ਦੁਕਾਨਾਂ ਬਹੁਤ ਖੁੱਲੀਆਂ ਪਈਆਂ, ਸੋਨਾ ਰੁਪਈਆ ਸਿੱਟੋਗੇ, ਸੋਨਾ ਉਹਨਾਂ ਨੇ ਕਹਿਣਾ ਮੋਹਰੇ ਪਿਆ ਲਓ। ਮਿੱਟੀ ਤੁਸੀਂ ਜਾ ਕੇ ਕਹਿ ਦਿਓ ਬਾਈ ਇੱਥੋਂ ਮਿੱਟੀ ਪੱਟਣੀ ਹੈ, ਪੈਸੇ ਲੈ ਲਈ, ਉਹਨੇ ਕਹਿਣਾ ਹੱਥ ਨਾ ਲਾਈ, ਮਿੱਟੀ ਦਾ ਇਹ ਮੁੱਲ ਹੋ ਗਿਆ। ਬਾਈ ਇਹ ਦੀਵਾਲੀ ਜੂਆ, ਇਹਨੂੰ ਜੂਆ ਸਾਡੇ ਵੱਡਿਆਂ ਨੇ ਸਾਰਿਆਂ ਨੇ ਕਿਹਾ ਸੀ, ਲੋਕੀ ਹੋਰ ਪਾਸੇ ਚਲੇ ਗਏ, ਬਟ ਇੱਕ ਫਾਈਨੈਂਸ਼ੀਅਲੀ ਜ਼ਰੂਰ ਜੂਆ ਹੈ, ਇਹ ਪੈਸੇ ਦਾ ਫਲੋ ਆਉਂਦਾ।
ਹੂੰ ਮਿੱਟੀ ਦਾ ਦੀਵਾ ਚੱਕਿਆ ਆ, ਵਿੱਚ ਇਹਨਾਂ ਨੇ ਪਾਇਆ ਤੇ ਬਸ ਇੱਕ ਵਾਰ ਡੁਬੋ ਕੇ ਜਿਵੇਂ ਕੱਢਤਾ, ਜਿਵੇਂ ਆਪਾਂ ਜਲੇਬੀਆਂ ਦੇਖਦੇ ਹਾਂ, ਜਲੇਬੀਆਂ ਇੱਕ ਵਾਰ ਚਾਸ਼ਨੀ ਚ ਪਾਈਆਂ ਤੇ ਬਾਹਰ ਕੱਢਤੀਆਂ, ਲਾਲ ਹੋ ਗਈਆਂ। ਇਹ ਉਹੀ ਪ੍ਰੋਸੈਸ ਆ।
ਇਹ ਨਹੀਂ ਗੱਲ ਹੈਗੀ ਕਿ ਹਾਂ ਵੀ ਲੋਕੀ ਹੋਰ ਪਾਸੇ ਨੂੰ ਚਲੇ ਗਏ ਆ, ਲੋਕੀ ਭਾਲਦੇ ਇਹੀ ਆ, ਪਰ ਇਹ ਆ ਕਿ ਬਣਾਉਣ ਵਾਲੇ ਖਤਮ ਹੋ ਗਏ, ਹੱਥ ਹੀ ਚੱਲਦਾ।
ਇਹ ਹਾਲੇ ਵੀ ਹੱਥੀਂ ਚੱਲਦਾ ਭਾਈ?
ਇੱਕ ਜਿਹਨੇ ਵੀ ਇਹ ਰੀਤ ਚਲਾਈ ਸੀ, ਉਹ ਇਸੇ ਗੱਲ ਲਈ ਚਲਾਈ ਗਈ ਸੀ ਕਿ ਚਾਨਣ ਜਾਂ ਇਹਦੀ ਜਿਹੜੀ ਧੂੰਆਂ ਤੇਲ ਦੀ, ਘੇ ਦੀ, ਸਰ੍ਹੋਂ ਦੇ ਤੇਲ ਦੀ ਜੋ ਸਮੈਲ ਆ, ਜੋ ਇਹ ਵਾਤਾਵਰਣ ਦੇ ਵਿੱਚ ਰਲਦੀ ਆ, ਉਹ ਬਿਮਾਰੀਆਂ ਨੂੰ ਚੱਕਦੀ ਆ।
ਬਿਮਾਰੀਆਂ ਵੀ ਦੂਰ। ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸ ਤੁਹਾਡੇ ਨਾਲ, ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਅੱਜ ਤੁਹਾਨੂੰ ਇੱਕ ਇਹੋ ਜਿਹੀ ਥਾਂ ਤੇ ਲੈ ਕੇ, ਦੇਖ ਸਕਦੇ ਹੋ ਮੇਰੇ ਆਸੇ-ਪਾਸੇ ਕਿੰਨੇ ਦੀਵੇ ਪਏ ਹੋਏ ਆ, ਸਪੈਸ਼ਲੀ ਕਿਉਂਕਿ ਦੀਵਾਲੀ ਦਾ ਤਿਉਹਾਰ ਦੀਵਿਆਂ ਨਾਲ ਜਿਹੜਾ ਮਨਾਇਆ ਜਾਂਦਾ, ਘਰ ਦੇ ਵਿੱਚ ਰੋਸ਼ਨੀ ਕੀਤੀ ਜਾਂਦੀ ਹੈ। ਰੋਸ਼ਨੀ ਜਿਹੜੀ ਹੈ ਉਹ ਦੀਵਿਆਂ ਦੇ ਵਿੱਚ ਤੇਲ ਪਾ ਕੇ, ਦੇਸੀ ਘਿਓ ਪਾ ਕੇ, ਉਸ ਤਰੀਕੇ ਨਾਲ ਅਸੀਂ ਦੀਵੇ ਜਲਾਉਂਦੇ ਹਾਂ ਤੇ ਘਰ ਦੇ ਵਿੱਚ ਰੋਸ਼ਨੀ ਹੁੰਦੀ ਹੈ। ਰੋਸ਼ਨੀ ਦਾ ਪ੍ਰਤੀਕ ਹੈ ਕਿਤੇ ਨਾ ਕਿਤੇ ਦੀਵਾਲੀ ਦਾ ਸਾਡੇ ਤਿਉਹਾਰ। ਲੇਕਿਨ ਹੁਣ ਅੱਜ ਕੱਲ੍ਹ ਜਿਹੜਾ ਯੁੱਗ ਚੱਲ ਪਿਆ, ਇੱਕ ਟੈਕਨੀਕਲ ਯੁੱਗ ਆ ਗਿਆ, ਇਲੈਕਟ੍ਰੋਨਿਕਸ ਯੁੱਗ ਆ ਗਿਆ, ਅਸੀਂ ਇਲੈਕਟ੍ਰੋਨਿਕ ਲਾਈਟਾਂ ਲਗਾਉਣ ਲੱਗ ਪਏ ਨੇ। ਦੀਵੇ ਵੀ ਦੇਖ ਸਕਦੇ ਹੋ ਕਿ ਕਿਵੇਂ ਬਾਜ਼ਾਰ ਦੇ ਵਿੱਚ ਬਣੇ ਬਣਾਏ ਦੀਵੇ ਆ ਜਾਂਦੇ, ਲੇਕਿਨ ਜਿਹੜੀ ਸ਼ਾਨ ਜਾਂ ਜਿਹੜੀ ਟੋਰ, ਜਿਹੜੀ ਖੂਬਸੂਰਤੀ ਇਹਨਾਂ ਦੀਵਿਆਂ ਨਾਲ ਆਉਂਦੀ ਹੈ ਨਾ, ਉਹ ਇਹਨਾਂ ਦੀਵਿਆਂ ਨਾਲ ਆਉਂਦੀ। ਤੁਸੀਂ ਦੇਖੋ ਕਿ ਹਾਲੇ ਇਹ ਦੀਵਿਆਂ ਨੂੰ ਰੰਗ ਨਹੀਂ ਚੜਿਆ ਹੋਇਆ, ਸਿਰਫ ਕੱਚੇ ਦੀਵੇ ਆ, ਮਿੱਟੀ ਦੇ ਦੀਵੇ ਬਣੇ ਹੋਏ ਆ ਤੇ ਉਹ ਕਿੰਨੇ ਸੋਹਣੇ ਲੱਗ ਰਹੇ ਨੇ ਇੱਥੇ ਪਏ ਹੋਏ। ਮੈਂ ਇੱਕ ਇੱਕ ਮੈਂ ਕੋਸ਼ਿਸ਼ ਕਰਦਾ, ਆਹ ਦਿਖਾਈ ਮੇਰਾ ਵੀਰ, ਆਹ ਦੀਵੇ ਆ ਜਿਨ੍ਹਾਂ ਨੂੰ ਰੰਗ ਹੋ ਗਿਆ ਵਾ ਤੇ ਉਸ ਤੋਂ ਬਾਅਦ ਇਹਨੂੰ ਭੱਠੀ 'ਚ ਜਿਹੜਾ ਪਕਾਇਆ ਜਾਏਗਾ, ਰੰਗ ਇਹਦਾ ਹੋਰ ਗੂੜਾ ਲਾਲ, ਜਿਵੇਂ ਸਾਡੇ ਘਰਾਂ ਵਿੱਚ ਦੀਵੇ ਆ ਜਾਂਦੇ। ਇਹ ਵੱਡਾ ਦੀਵਾ ਹੈ, ਤੁਹਾਨੂੰ ਮੈਂ ਹੋਰ ਵੀ ਦਿਖਾਊਂਗਾ। ਬਾਈ ਇਹ ਇਹ ਤੁਸੀਂ ਦੱਸੋਗੇ ਕਿ ਆਹ ਰੰਗ ਕਿਵੇਂ ਬਣਾਇਆ ਹੋਇਆ, ਕੀ ਪਾਉਂਦੇ ਇਹਦੇ ਵਿੱਚ ਤੁਸੀਂ?
ਇਹ ਰੰਗ ਆ ਭਾਜੀ, ਇਹ ਥੋੜ੍ਹਾ ਜਿਹਾ ਕਲਰ ਆ ਜਾਂਦਾ ਹੁੰਦਾ ਆ ਤੇ ਜਦੋਂ ਭੱਠੀ 'ਚ ਪਕਾਉਂਦੇ ਹੁੰਦਾ ਫਿਰ ਲਾਲ ਕਲਰ ਆ ਜਾਂਦਾ ਹੁੰਦਾ ਜੀ।
ਇਹ ਪਿਓਰ ਲਾਲ ਆਇਆ। ਇਹ ਲਾਸਟ ਪ੍ਰੋਸੈਸ ਆ ਤੁਹਾਡਾ, ਇਸ ਤੋਂ ਬਾਅਦ ਵੀ ਕੁਝ?
ਤੇ ਨਹੀਂ, ਬਸ ਲਾਸਟ ਹੀ ਆ ਇਹ, ਉਸ ਤੋਂ ਬਾਅਦ ਲੈ ਜਾ ਕੇ ਭੱਠੀ 'ਚ ਪਾ ਦੇਣਾ।
ਮਿੱਟੀ ਦਾ ਦੀਵਾ ਚੱਕਿਆ ਆ, ਵਿੱਚ ਇਹਨਾਂ ਨੇ ਪਾਇਆ ਤੇ ਬਸ ਇੱਕ ਵਾਰ ਡੁਬੋ ਕੇ ਜਿਵੇਂ ਕੱਢਤਾ, ਜਿਵੇਂ ਆਪਾਂ ਜਲੇਬੀਆਂ ਦੇਖਦੇ ਹਾਂ, ਜਲੇਬੀਆਂ ਇੱਕ ਵਾਰ ਚਾਸ਼ਨੀ ਚ ਪਾਈਆਂ ਤੇ ਬਾਹਰ ਕੱਢਤੀਆਂ, ਲਾਲ ਹੋ ਗਈਆਂ। ਇਹ ਉਹੀ ਪ੍ਰੋਸੈਸ ਆ।
ਤੇ ਬਾਈ ਆਹ ਜਿਹੜੀ ਮਿੱਟੀ ਹੁੰਦੀ ਦੀਵੇ ਵਾਲੀ ਜਿਹੜੀ ਤੁਸੀਂ ਇਸਤੇਮਾਲ ਕਰਦੇ ਹੋ, ਇਹ ਕਿਹੜੀ ਮਿੱਟੀ ਹੁੰਦੀ ਹੈ?
ਇਹ ਚਿਕਨੀ ਮਿੱਟੀ ਹੁੰਦੀ ਹੈ ਭਾਜੀ ਇਹ।
ਪਿਓਰ ਚੀਕਣੀ ਮਿੱਟੀ।
ਹਾਂਜੀ, ਪਿਓਰ ਚਿਕਨੀ ਮਿੱਟੀ ਹੁੰਦੀ ਹੈ
ਤੇ ਇਹ ਤੁਹਾਨੂੰ ਸੌਖੀ ਮਿਲ ਜਾਂਦੀ ਹੈ ਬਾਈ ਮਿੱਟੀ?
ਇਹ। ਭਾਜੀ ਸੌਖੀ ਤਾਂ ਮਿਲਦੀ ਨਹੀਂ ਹੈਗੀ, ਤੇ ਹੁਣ ਨਕੋਦਰ ਹੋ ਗਿਆ, ਇਹਦਾ ਦੂਰ ਦੂਰ ਤੋਂ ਆਉਂਦੀ ਮਿੱਟੀ ਹੈ। ਕਈ ਵੇਲੇ ਕੋਲ ਵੀ ਮਿਲ ਜਾਂਦੀ, ਲੋਕਲ ਵੀ ਮਿਲ ਜਾਂਦਾ ਕਈ ਵਾਰੀ।
ਹਾਂ ਹਾਂ।
ਹਾਂਜੀ
ਤੇ ਮਤਲਬ ਕਹਿਣ ਦਾ ਭਾਵ ਹੈ ਕਿ ਮਿੱਟੀ ਤੁਹਾਨੂੰ ਸਪੈਸ਼ਲ ਮੰਗਾਉਣੀ ਪੈਂਦੀ ਹੈ ਇੱਥੋਂ ਇੱਥੋਂ ਆਸ-ਪਾਸ ਸੌਖੀ ਨਹੀਂ ਮਿਲਦੀ।
ਹਾਂਜੀ, ਸੌਖੀ ਨਹੀਂ ਮਿਲਦੀ ਭਾਜੀ ਇਹ ਮਿੱਟੀ।
ਅੱਛਾ, ਦੀਵਿਆਂ ਦੀ ਡਿਮਾਂਡ ਹੁਣ ਕਿੰਨੀ ਕੁ ਹੈਗੀ ਇਸ ਇਸ ਟਾਈਮ ਤੇ?
ਭਾਜੀ ਡਿਮਾਂਡ ਤਾਂ ਹੈਗੀ ਭਾਜੀ, ਪੂਰੇ ਸਾਲ ਬਣਾਈਦਾ ਆ ਤੇ ਤਾਂ ਜਾ ਕੇ ਪੂਰੇ ਪੈਂਦੇ ਆ।
ਹੂੰ ਤੇ ਸਵਾਲ ਮੇਰਾ ਇਹ ਹੈ ਕਿਉਂਕਿ ਦੇਖੋ ਹੁਣ ਤਾਂ ਦੀਵਾਲੀ ਆ ਜੀ, ਡਿਮਾਂਡ ਭਾਰੀ ਹੋ ਗਈ ਹੋਣੀ ਆ, ਤੇ ਹੁਣ ਕਿੰਨੀ ਕੁ ਵੈਸੇ ਫਿਲਹਾਲ ਹੁਣ, ਕਿਉਂਕਿ ਦੇਖੋ ਲੋਕੀ ਲੜੀਆਂ ਵੀ ਲਾਉਂਦੇ ਆ, ਇਲੈਕਟ੍ਰੋਨਿਕ ਚੀਜ਼ਾਂ ਵੀ ਆ ਗਈਆਂ, ਮਤਲਬ ਹੋਰ ਚੀਜ਼ਾਂ ਬਹੁਤ ਹੋ ਗਈਆਂ, ਉਹਦੇ ਮੁਤਾਬਕ ਡਿਮਾਂਡ ਇਹਦੀ ਕਿੰਨੀ ਕੁ ਹੋ ਗਈ ਆ?
ਆਂਡ ਬਣਾਉਣ ਵਾਲੇ ਖਤਮ ਹੋ ਗਏ ਬਾਈ।
ਤੇ ਮਤਲਬ ਬਣਾਉਣ ਵਾਲੇ ਬੰਦੇ, ਮਤਲਬ ਕਹਿਣ ਦਾ ਭਾਵ ਹੈ ਕਿ ਹੁਣ ਮਸ਼ੀਨੀ ਲੋਕ ਲੋਕੀ ਹੋਰ ਪਾਸੇ ਨੂੰ ਤੁਰ ਪਏ ਆ।
ਨਹੀਂ, ਲੋਕੀ ਤਾਂ ਇਹੀ ਭਾਲਦੇ ਆ, ਇਹ ਨਹੀਂ ਗੱਲ ਹੈਗੀ ਕਿ ਹਾਂ ਵੀ ਲੋਕੀ ਹੋਰ ਪਾਸੇ ਨੂੰ ਚਲੇ ਗਏ ਆ, ਲੋਕੀ ਭਾਲਦੇ ਇਹੀ ਆ, ਪਰ ਇਹ ਆ ਕਿ ਬਣਾਉਣ ਵਾਲੇ ਖਤਮ ਹੋ ਗਏ, ਹੱਥ ਹੀ ਚੱਲਦਾ।
ਹਾਂ, ਇਹ ਹਾਲੇ ਵੀ ਹੱਥੀਂ ਚੱਲਦਾ ਭਾਜੀ?
ਇਹ ਜਿਨ੍ਹਾਂ ਦਾ ਜੱਦੀ ਕੰਮ ਆ ਘੁਮਾਰਾਂ ਦਾ, ਉਹੀ ਕਰ ਰਹੇ ਆ।
ਹੂੰ
ਨਵਾਂ ਕੋਈ ਬੱਚਾ ਸਿੱਖ ਕੇ ਰਾਜੀ ਨਹੀਂ, ਨਾ ਹੀ ਅਸੀਂ ਅੱਗੇ ਬੱਚਿਆਂ ਨੂੰ ਸਿਖਾ ਕੇ ਰਾਜੀ ਹਾਂ।
ਹਾਂ
ਸਿੱਧੀਆਂ ਜਿਹੀਆਂ ਗੱਲਾਂ, ਮਿਹਨਤੀ ਕੰਮ ਆ, ਨਾ ਇਹਦੇ ਵਿੱਚ ਆਪਣਾ ਆਪ ਹੈਗਾ ਤੇ ਮਿੱਟੀ ਨਾਲ ਮਿੱਟੀ ਹੋਣ ਵਾਲਾ ਕੰਮ ਆ, ਉਹ ਕਹਾਣੀ ਆ।
ਹੂੰ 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 ਮੈਂ ਕਹਿੰਦਾ ਕਿ ਨਾ ਤਾਂ ਕੋਈ ਆਉਂਦਾ ਤੇ ਨਾ ਅਸੀਂ ਅੱਗੇ ਪ੍ਰੇਰਿਤ ਕਰਦੇ ਆਪਣੇ ਜਾਣੇ ਨੂੰ, ਕਹਿੰਦੇ ਕਿ ਨਹੀਂ ਭਾਈ ਤੂੰ ਆਹੀ ਕੰਮ ਸਿੱਖ, ਕਿਉਂਕਿ ਹਰ ਕੋਈ ਇਹੀ ਚਾਹੁੰਦਾ ਕਿ ਭਾਈ ਮੈਂ ਏਸੀ ਕਮਰੇ 'ਚ ਬੈਠਾ ਤੇ ਉੱਥੇ ਕੰਪਿਊਟਰ ਅੱਗੇ ਉਂਗਲਾਂ ਹੀ ਚਲਾਈ ਜਾਵਾਂ ਤੇ ਆਰਾਮ ਨਾਲ ਤਨਖਾਹ ਲਈ ਜਾਵਾਂ, ਹਨਾ ਵੀ ਏਸੀ ਵਾਲੇ ਬੈਠੇ।
ਸੱਚਾਈ ਗੱਲ ਆ। ਹਾਂ,
ਇਹ ਤੇ ਡੈਫੀਨੇਟਲੀ ਕਿਉਂਕਿ ਮਿੱਟੀ ਦਾ ਮਿੱਟੀ ਹੋਣਾ ਪੈਣਾ ਤੁਹਾਨੂੰ, ਮਿੱਟੀ ਦੇ ਦੀਵੇ ਬਣਾਉਣੇ। ਅੱਛਾ, ਮਿੱਟੀ ਜਿਹੜੀ ਹੁੰਦੀ ਆ ਉਹ ਹੁਣ ਮਿਲ ਜਾਂਦੀ ਈਜ਼ੀਲੀ?
ਨਹੀਂ ਮਿੱਟੀ ਨਹੀਂ ਮਿਲਦੀ ਬਾਈ,
ਮਿੱਟੀ ਇਹ ਕਿਹੜੀ ਮਿੱਟੀ ਹੁੰਦੀ ਵੈਸੇ?
ਚੀਕਣੀ ਮਿੱਟੀ ਹੁੰਦੀ ਆ ਭਾਂਡਿਆਂ ਲਈ, ਸਾਨੂੰ ਹੀ ਪਰਖ ਹੈਗੀ ਆ, ਅਸੀਂ ਲੱਭਦੇ ਆ, ਜਿੱਥੋਂ ਮਿਲਦੀ ਆ ਉੱਥੋਂ ਫਿਰ ਲੱਭ ਕੇ ਲਿਆਉਣੀ ਪੈਂਦੀ ਆ।
ਹੂੰ ਨਹੀਂ, ਇਹ ਕਿਵੇਂ ਮਤਲਬ ਲੱਭਦੇ, ਕਿਹੜੀ ਸਾਈਡ ਤੋਂ ਲੱਭਦੇ ਹੋ ਜਾਂ ਕਿੱਦਾਂ?
ਮਿੱਟੀ ਸਾਡੇ ਏਰੀਏ 'ਚ ਵੀ ਹੈਗੀ ਆ, ਪਰ ਕੋਈ ਕਹੀ ਮਾਰਨ ਨੂੰ ਰਾਜੀ ਨਹੀਂ ਗਾ।
ਹਾਂ ਹੂੰ
ਕੋਈ ਨਹੀਂ ਮਿੱਟੀ। ਸੋਨੇ ਦੀਆਂ ਦੁਕਾਨਾਂ ਬਹੁਤ ਖੁੱਲ੍ਹੀਆਂ ਪਈਆਂ, ਸੋਨਾ ਰੁਪਈਆ ਸਿੱਟੋਗੇ, ਸੋਨਾ ਉਹਨਾਂ ਨੇ ਕਹਿਣਾ ਮੋਹਰੇ ਪਿਆ ਲਓ।
ਹੂੰ ਹੂੰ ਹਾਂ
ਮਿੱਟੀ ਤੁਸੀਂ ਜਾ ਕੇ ਕਹਿ ਦਿਓ ਬਾਈ ਇੱਥੋਂ ਮਿੱਟੀ ਪੱਟਣੀ ਹੈ, ਪੈਸੇ ਲੈ ਲਈ, ਉਹਨੇ ਕਹਿਣਾ ਹੱਥ ਨਾ ਲਾਈ, ਮਿੱਟੀ ਦਾ ਇਹ ਮੁੱਲ ਹੋ ਗਿਆ।
ਹੂੰ ਹਾਂ,
<laughs> ਠੀਕ ਆ,
ਕਿਸੇ ਨੇ ਕਿਸੇ ਨੇ ਆਪਣੀ ਜਗ੍ਹਾ ਤੇ ਕਹੀ ਮਾਰਨ ਨਹੀਂ ਦੇਣੀ ਤੁਹਾਨੂੰ।
ਕਿਸੇ ਨੇ ਨਹੀਂ ਪੱਟਣ ਦੇਣੀ ਬਾਈ, ਠੀਕ ਹੈ ਨਾ।
ਹਾਂ
ਮਿੱਟੀ ਆਪਣੇ ਏਰੀਏ 'ਚ ਵੀ ਹੈਗੀ ਆ, ਪਰ ਹੁਣ ਜਿੱਥੇ ਕੋਈ ਪੱਟਣ ਹੀ ਨਹੀਂ ਦਿੰਦਾ, ਮੁੱਲ ਵੀ ਨਹੀਂ ਪੱਟਣ ਦਿੰਦਾ ਕੋਈ।
ਹੂੰ ਹੂੰ
ਪਹਿਲੋਂ ਤਾਂ ਛੱਪੜਾਂ ਛੁੱਪੜਾਂ 'ਚ ਮਿਲ ਜਾਂਦੀ, ਛੱਪੜ ਛੁੱਪੜ ਤਾਂ ਗਏ ਗਵਾਚੇ, ਠੀਕ ਹੈ ਨਾ।
ਹੂੰ
ਇਹ ਚੀਜ਼ਾਂ ਖਤਮ ਹੋ ਗਈਆਂ।
ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਕਰਦਿਆਂ ਨੂੰ?
ਸਾਡੇ ਤਾਂ ਦਾਦਾ ਜੀ ਪੜਦਾਦਾ ਜੱਦੀ ਕੰਮ ਆ ਸਾਡਾ ਕੰਮ।
ਜੱਦੀ ਕੰਮ ਉਹੀ ਜਿਵੇਂ ਤੁਸੀਂ ਕਹਿੰਦੇ, ਤੇ ਤੁਹਾਡੇ ਅੱਗੇ ਅੱਗੇ ਜਿਹੜੇ ਨਿਆਣੇ ਜਾਂ ਅੱਗੇ ਹੋਰ ਤੁਸੀਂ?
ਹਾਂ, ਕੋਈ ਨਹੀਂ ਕਰੂਗਾ ਬਾਈ, ਕੋਈ ਨਹੀਂ ਕਰੂਗਾ, ਅੱਗੇ ਕੋਈ ਨਹੀਂ ਕਰੂਗਾ।
ਤੇ ਕਿਉਂਕਿ ਦੇਖੋ, ਜਿਵੇਂ ਹੁਣ ਉਹੀ ਗੱਲ ਕਰ ਰਹੇ ਸੀਗੇ ਕਿ ਹੁਣ ਤਾਂ ਇਲੈਕਟ੍ਰੋਨਿਕ ਜ਼ਮਾਨਾ ਆ ਗਿਆ, ਇਲੈਕਟ੍ਰੋਨਿਕ ਲੜੀਆਂ ਲੁੜੀਆਂ ਆ ਗਈਆਂ। ਹੁਣ ਪਹਿਲਾਂ ਦੀਵੇ, ਹੁਣ ਕਹਿੰਦੇ ਕਿ ਦੀਵੇ ਦੇ, ਕਿਉਂਕਿ ਜਦੋਂ ਦੇਸੀ ਘਿਓ ਦੀ ਅਸੀਂ ਜੋਤ ਲਾਉਂਦੇ ਹਾਂ, ਸਾਡਾ ਵਾਤਾਵਰਨ ਬੜਾ ਸਵੱਛ ਹੁੰਦਾ, ਵਾਤਾਵਰਨ ਵਧੀਆ ਹੁੰਦਾ, ਸਾਨੂੰ ਇੱਕ ਪੋਜ਼ੀਟਿਵ ਐਨਰਜੀ ਦਿੰਦਾ ਦੀਵਾ।
ਗੱਲ ਤਾਂ ਇਹੀ ਆ, ਸਾਡੇ ਬਜ਼ੁਰਗਾਂ ਨੇ ਜਾਂ ਸਾਡੇ ਜਿਹੜੇ ਵੱਡੇ ਜਿੰਨੇ ਵੀ ਰਿਸ਼ੀ ਮਹਾਰਿਸ਼ੀ ਜਿਹਨੇ ਵੀ ਇਹ ਰੀਤ ਚਲਾਈ ਸੀ, ਉਹ ਇਸੇ ਗੱਲ ਲਈ ਚਲਾਈ ਗਈ ਸੀ ਕਿ ਚਾਨਣ ਜਾਂ ਇਹਦੀ ਜਿਹੜੀ ਧੂੰਆਂ ਤੇਲ ਦੀ, ਘੇ ਦੀ, ਸਰ੍ਹੋਂ ਦੇ ਤੇਲ ਦੀ ਜੋ ਸਮੈਲ ਆ, ਜੋ ਇਹ ਵਾਤਾਵਰਨ ਦੇ ਵਿੱਚ ਰਲਦੀ ਆ, ਉਹ ਬਿਮਾਰੀਆਂ ਨੂੰ ਚੱਕਦੀ ਆ।
ਬਿਮਾਰੀਆਂ ਵੀ ਦੂਰ।
ਪਰ ਅੱਜ ਦੇ ਟਾਈਮ ਦੇ ਵਿੱਚ, ਤੇਜ਼ੀ ਦੇ ਯੁੱਗ ਦੇ ਵਿੱਚ ਸਾਨੂੰ ਇਹ ਚੀਜ਼ਾਂ ਤੋਂ ਪਰੇ ਆ, ਨਾ ਸਾਨੂੰ ਪਤਾ ਨਾ ਆਤਾ ਇਸ ਗੱਲ ਦਾ। ਨਵੀਂ ਜਨਰੇਸ਼ਨ ਨੂੰ ਤਾਂ ਇਸ ਗੱਲ ਦੀ ਨੌਲੇਜ ਹੀ ਨਹੀਂ ਦੀਵਾ ਜਗਾਇਆ ਕਿਉਂ ਜਾਂਦਾ। ਸਿਰਫ ਇੱਕ ਉਹ ਪਿੱਛੇ ਸੋਚ ਕੇ ਕਿ ਹਾਂ ਵੀ ਦੀਵਾ ਜਗਾ ਲੈਣਾ ਵੀ, ਉਹ ਕਹਾਣੀ ਆ।
ਅੱਜ ਦੀ ਦੀਵਾਲੀ ਦੋ ਹਜ਼ਾਰ ਪੱਚੀ ਦੀ ਗੱਲ ਕਰ ਲਈਏ ਤਾਂ ਉਹਨਾਂ ਦੀਵਾਲੀਆਂ ਤੋਂ ਹੁਣ ਦੀ ਦੀਵਾਲੀ 'ਚ ਤੁਹਾਨੂੰ ਕੁਆਂਟੀਟੀ 'ਚ ਫਰਕ ਲੱਗਦਾ ਕਿ ਓਕੇ ਆ, ਚੱਲ ਰਿਹਾ ਵਧੀਆ?
ਨਹੀਂ, ਉਹ ਤਾਂ ਚੱਲੀ ਜਾ ਰਿਹਾ ਜੀ। ਇਹ ਇਹ ਹਰੇਕ ਚੀਜ਼ ਦੀ ਡਿਮਾਂਡ ਆ ਬਾਈ।
ਡਿਮਾਂਡ ਹੈਗੀ ਹੈ ਮਤਲਬ?
ਇਹ ਨਹੀਂ ਗੱਲ ਹੈਗੀ ਕਿ ਹਾਂ ਵੀ ਇਕੱਲੇ ਦੀਵੇ ਨੂੰ ਦੇਖ ਕੇ ਅਸੀਂ ਚੱਲਦੇ ਪਏ ਹਾਂ। ਪਟਾਕਾ ਫੇਰ ਵੀ ਓਨਾ ਹੀ ਵੱਜਣਾ, ਦੀਵਾ ਫੇਰ ਵੀ ਓਨਾ ਹੀ ਜਗਣਾ, ਮਠਿਆਈ ਫੇਰ ਵੀ ਓਨੀ ਵਿਕਣੀ ਆ।
ਹਾਂ ਹਾਂ
ਇਹ ਤੇ ਇਹ ਗੱਲਾਂ ਨਹੀਂ ਹੈਗੀਆਂ ਕਿ ਹਾਂ ਬਈ ਬਾਈ ਇਹ ਦੀਵਾਲੀ ਜੂਆ, ਇਹਨੂੰ ਜੂਆ ਸਾਡੇ ਵੱਡਿਆਂ ਨੇ ਸਾਰਿਆਂ ਨੇ ਕਿਹਾ, ਲੋਕੀ ਹੋਰ ਪਾਸੇ ਚਲੇ ਗਏ, ਬਟ ਇੱਕ ਫਾਈਨੈਂਸ਼ੀਅਲੀ ਜੂਆ ਹੈ ਇਹ।
ਹੂੰ
ਪੈਸੇ ਦਾ ਫਲੋ ਆਉਂਦਾ ਮਾਰਕੀਟ ਦੇ ਵਿੱਚ, ਕੰਮ ਦਾ ਫਲੋ ਆਉਂਦਾ, ਉਹ ਕਹਾਣੀ ਹੈ ਇਸ ਕੰਮ ਦੀ। ਦੀਵਾਲੀ ਇਹਨੂੰ ਕਿਹਾ ਗਿਆ ਕਾਰੋਬਾਰ ਦੇ ਵਿੱਚ, ਕਾਰੋਬਾਰ ਦੇ ਵਿੱਚ, ਕੰਮਕਾਰ ਦੇ ਵਿੱਚ।
ਕਾਰੋਬਾਰ, ਹਾਂ,
ਸਾਡੇ ਦੀਵੇ ਵਿਕਣਗੇ, ਉਹਦਾ ਤੇਲ ਵਿਕੂਗਾ, ਉਹਦੀ ਬੱਤੀ ਵਿਕੂਗੀ, ਉਹਦੀ ਮਠਿਆਈ ਵਿਕੂਗੀ, ਸਾਰਾ ਚੇਨ ਬਣਦੀ ਆ।
ਵਧੀਆ, ਚੇਨ ਬਣ ਗਈ।
ਹਰੇਕ ਚੀਜ਼ ਵਿਕਦੀ ਆ, ਹਰੇਕ ਦੇ ਕੋਲ ਦੋ ਪੈਸੇ ਘੁੰਮਦੇ ਆ। ਮੈਂ ਕਮਾ ਲਏ, ਮੇਰੀ ਜੇਬ 'ਚ ਨਹੀਂ ਰਹਿਣੇ, ਮੈਂ ਵੀ ਸ਼ਾਮ ਨੂੰ ਪਟਾਕੇ ਲੈ ਕੇ ਆਣੇ ਆ ਨਿਆਣਿਆਂ ਲਈ, ਠੀਕ ਨੇ, ਮਠਿਆਈ ਮੈਂ ਵੀ ਲੈ ਕੇ ਆਣੀ ਆ।
ਉਹ ਘੁੰਮਣੇ ਸਾਰੇ ਪਾਸੇ ਘੁੰਮਣੇ।
ਇਹ ਲੱਛਮੀ ਘੁੰਮਦੀ ਆ, ਲੱਛਮੀ, ਉਹ ਕਹਾਣੀ ਆ।
ਹਾਂ, ਨਹੀਂ ਬਹੁਤ ਵਧੀਆ, ਬਹੁਤ ਵਧੀਆ ਗੱਲ ਕੀਤੀ ਤੁਸੀਂ।
ਬਾਕੀ ਆ ਦੀਵਿਆਂ ਦਾ ਕੰਮ ਆ ਜਿਹੜਾ, ਇਹ ਅਗਲੀ ਜਨਰੇਸ਼ਨ 'ਚ ਕਿਸੇ ਨੇ ਨਹੀਂ ਕਰਨਾ, ਇਹ ਕਹਾਣੀ ਆ ਗਈ ਆ।
ਹਾਂ, ਇਹ ਤਾਂ ਗੱਲ
ਹਾਂ, ਪੈਕਿੰਗ ਦੇ ਵਿੱਚ ਫੈਕਟਰੀਆਂ ਦੇ ਵਿੱਚ ਹੋ ਜਾਊਗਾ ਕੰਮ, ਉੱਥੇ ਚਲਾ ਜਾਊਗਾ, ਫਿਰ ਕੋਸਟ ਵੱਧ ਜਾਣੀ ਆ। ਕੋਸਟ ਵੱਧ ਗਈ ਤਾਂ ਇਹਦੀ ਮਹੱਤਤਾ ਆਪੇ ਹੀ ਘਟ ਜਾਣੀ ਆ, ਫਿਰ ਖਤਮ ਹੋ ਜਾਣੀ ਆ।
ਫਿਰ ਲੋਕੀ ਕਹੋਗੇ ਕਿ ਨਹੀਂ। ਹਾਂ, ਉਹ ਉਹ ਤਾਂ ਹੈ ਬਿਲਕੁਲ।
ਵਾਹ,
ਦੇਖੋ, ਇਹ ਇਹ ਸਿਆਣਪ ਵਾਲੀਆਂ ਗੱਲਾਂ ਹੁੰਦੀਆਂ। ਤੁਹਾਡੇ ਕੋਲ ਕਿਹੜੀ ਕਿਹੜੀ ਦੀਵੇ? ਇੱਕ ਵੱਡੇ ਦੀਵੇ ਦੇਖਿਆ, ਆਹ ਮਿੱਟੀ ਦੇ ਬਣੇ ਹੋਏ ਹਨਾ।
ਮਿੱਟੀ ਦੇ ਬਣੇ ਹੋਏ ਆ, ਹੁਣ ਤਾਜ਼ਾ ਗਿੱਲੇ ਬਣਾਏ ਹੋਏ, ਸੁੱਕੀ ਜਾਂਦੇ ਪਏ ਆ, ਕੁਛ ਬਾਹਰ ਪਕਾਉਣ ਦੇ ਲਈ ਰੱਖੇ ਹੋਏ ਆ, ਹੌਲੀ ਹੌਲੀ ਕਰੀ ਜਾਂਦੇ ਪਏ ਆ ਜੋ ਜੋ ਹੈਗਾ ਕੰਮ।
ਤੁਹਾਡੇ ਕੋਲ ਕਿੰਨੇ ਕੁ ਦੀ ਲੇਬਰ ਹੈਗੀ? ਤੁਹਾਡੇ ਕੋਲ ਨਾਲ ਕੌਣ ਕੌਣ ਕੰਮ ਕਰਦੇ, ਕਿੰਨੇ ਬੰਦੇ
ਇਹ ਲੇਬਰ ਕੋਈ ਵੀ ਨਹੀਂ ਕਰਦੀ, ਲੇਬਰ ਨਹੀਂ ਮਿਲਦੀ ਗੀ ਇਹ 'ਚ, ਔਰ ਨਾ ਲੇਬਰ ਦਾ ਕੰਮ ਆ।
ਤੁਹਾਡੇ ਨਾਲ ਸਾਥ?
ਇਹ ਘਰ ਦੇ ਬੰਦੇ ਹੀ ਕੰਮ ਕਰਦੇ ਆ, ਸਾਡੇ ਹੀ ਘਰ ਦੇ, ਇੱਥੇ ਤੱਕ ਕਿ ਬੱਚੇ ਤੱਕ ਸਾਡੇ ਨਾਲ ਸਾਥ ਦਿੰਦੇ ਆ ਤਾਂ ਅਸੀਂ ਕੰਮ ਕਰ ਲੈਂਦੇ ਆ। ਇਕੱਲੇ ਬੰਦੇ ਕੋਲੋਂ ਇਹ ਕੰਮ ਵੀ ਨਹੀਂ ਹੁੰਦਾ ਗਾ, ਇਹ ਟੱਬਰ ਦਾ ਕੰਮ ਆ।
ਤੇ ਇਹਨਾਂ ਨੂੰ ਰੰਗ, ਆਹ ਜਿਹੜਾ ਰੰਗ ਪੇਂਟ ਕੀ, ਜਿਵੇਂ ਹੁਣ ਆਹ ਦੀਵੇ ਹੈਗੇ ਆ ਜੀ, ਆਹ ਆਹ ਬੜੇ ਵਧੀਆ, ਇਹ ਇਹ ਚਮੁਖੀਆ ਦੀਵਾ ਵੀ ਹੈਗੇ ਵੱਖ ਵੱਖ ਆ। ਕਲਰ ਦੀਵੇ ਮੈਂ ਤੁਹਾਨੂੰ ਦਿਖਾਉਣਾ ਜੀ। ਆਹ ਜਿਵੇਂ ਰੰਗ ਕੀਤੇ ਹੋਏ ਆ, ਅੱਛਾ ਇਹ ਪੇਂਟ ਕੀਤੇ ਪ੍ਰੋਪਰ ਹੈ। ਇਹ ਇਹ ਤੁਸੀਂ ਇਹਦਾ ਕੋਈ ਸਾਂਚਾ ਹੁੰਦਾ ਕਿ ਕਿਵੇਂ? ਆਹ ਦਿਖਾਓ, ਦਿਖਾਓ ਜੀ, ਆਹ ਦਿਖਾਓ ਜੀ, ਆਹ ਚੈੱਕ ਕਰੋ ਜੀ, ਇਹ ਹੋ ਗਿਆ ਚਮੁਖੀਆ ਦੀਵਾ।
ਇਹਦਾ ਕੋਈ ਸਾਂਚਾ ਹੁੰਦਾ ਕਿ ਵੀ ਹੱਥਾਂ ਨਾਲ ਹੀ ਬਣਾ ਦਿੰਦੇ ਜੀ?
ਇਹ ਡਾਈ ਦੇ ਵਿੱਚ ਹੱਥ ਬਣਦਾ, ਹੱਥੀਂ ਆ, ਪਰ ਇੱਕ ਡਿਜ਼ਾਈਨ ਬਣਾਇਆ ਹੁੰਦਾ ਇਹਦਾ।
ਕਿੰਨੀ ਮਿਹਨਤ ਹੈ ਜੀ। ਆਹ ਆਹ ਚੀਜ਼ਾਂ ਦੇਖੋ ਬਾਜ਼ਾਰ ਦੇ ਵਿੱਚ ਸਾਨੂੰ ਕਿੰਨੀਆਂ ਖੂਬਸੂਰਤੀ ਐਂਡ ਮਿਹਨਤ ਇਹਦੇ ਵਿੱਚ ਕਿੰਨੀ ਹੈਗੀ ਹੈ ਜੀ।
ਇਹਦਾ ਕੀ ਰੇਟ ਹੈ ਬਾਈ ਜੀ? ਕੀ ਰੇਟ ਦੱਸਿਆ ਮੈਂ ਤੁਹਾਨੂੰ? ਚਾਲੀ ਰੁਪਈਏ। ਅੱਗੇ ਜਿਹਨੂੰ ਤੁਸੀਂ ਦੱਸ ਰਹੇ ਸੀ ਨਾ, ਉਹ ਕਰਦਾ ਸੀਗਾ, ਹਾਂ ਕਹਿ ਰਿਹਾ ਸੀ ਨਾ, ਇੱਕ ਪੇਂਟਰ ਕੋਲ ਚਲੇ ਜਾਓ, ਲਿਖ ਕੇ ਕਹਿੰਦਾ ਮੈਂ, ਉਹਨੂੰ
ਚਾਲੀ ਰੁਪਏ?
ਸੌ ਰੁਪਏ ਦਾ ਰੰਗ ਹੀ ਲਾ ਦੇਣਾ।
ਕਹਿ ਉਹਨੂੰ ਕਹਿ ਦਿਓ ਆਹ ਰੰਗ ਕਰਨਾ। ਪਹਿਲੀ ਗੱਲ ਤਾਂ ਰੰਗ ਨਹੀਂ ਹੋਣਾ ਉਹਦੇ ਕੋਲੋਂ, ਤੇ ਉਹਨੇ ਪੈਸੇ ਮੰਗਣੇ ਆ, ਤੁਹਾਨੂੰ ਪਤਾ ਲੱਗ ਜਾਣਾ ਕਿੰਨੇ ਪੈਸੇ ਮੰਗੇ ਆ। ਤੇ ਉਹ ਦੁਕਾਨਦਾਰ ਕੀ ਕਹਿੰਦਾ ਜੀ? ਹਾਂ, ਇੰਨੇ ਦਾ।
ਨਹੀਂ, ਬਿਲਕੁਲ ਬਿਲਕੁਲ। ਦੇਖੋ, ਪਰ ਇਹਦੇ ਪਿੱਛੇ ਮਿਹਨਤ ਵੀ ਚੈੱਕ ਕਰੋ ਤੁਸੀਂ, ਕਿੰਨਾ ਸੋਹਣਾ ਦੇਖ। ਹਾਂ, ਮਿਹਨਤ ਦੇਖੋ, ਹੱਥੀਂ ਮਿਹਨਤ ਨੇ। ਬਾਈ ਹੁਣੇ ਕਹਿੰਦੇ ਕਿ ਇਹੀ ਸਮਾਂ ਹੈ, ਨੈਕਸਟ ਜਨਰੇਸ਼ਨ ਪਤਾ ਨਹੀਂ ਇਹ ਚੀਜ਼ਾਂ ਬਣਾਉਣ ਕਿ ਨਹੀਂ ਬਣਾਉਣ। ਫੈਕਟਰੀਆਂ 'ਚ ਜ਼ਰੂਰ ਆ ਸਕਦਾ, ਲੇਕਿਨ ਹੱਥੀ ਵਾਲਾ ਜਿਹੜਾ ਤੁਹਾਨੂੰ ਇੱਕ ਸਵਾਦ ਮਿਲਣਾ ਉਹ ਥੋੜਾ ਔਖਾ ਹੋ ਜਾਏਗਾ। ਡੈਫੀਨੇਟਲੀ ਇਹ ਗੱਲ ਤਾਂ ਹੈ। ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ? ਹੱਥੀਂ ਮਿਹਨਤ ਕਰਦੇ ਹੋ ਅੱਜ ਕੱਲ੍ਹ।
ਸਭ ਲਈ ਖੁਸ਼ਹਾਲੀ ਦੀ ਆਵੇ ਜੀ, ਇਹ ਕੰਮ ਧੰਦੇ ਸਾਰਿਆਂ ਲਈ ਚੱਲੀ ਜਾਣੇ ਆ, ਖੁਸ਼ਹਾਲੀ ਦੀ ਆਵੇ ਬਸ। ਹਾਂ।
ਤੁਸੀਂ ਕਿੱਥੋਂ ਆਏ ਹੋ ਵੈਸੇ?
ਅਸੀਂ ਆਏ, ਸਾਡਾ ਪਿੰਡ ਮ- ਨਾਲ ਹੀ ਹੈ ਚਾਰ ਪੰਜ ਕਿਲੋਮੀਟਰ ਤੇ।
ਅੱਛਾ, ਤੇ ਤੁਸੀਂ ਖਰੀਦਣਾ, ਮਤਲਬ ਕਿ ਤੁਹਾਡੀ ਦੁਕਾਨ ਹੈ ਕਿ ਕਿਵੇਂ?
ਇਹ ਸਾਡੇ ਸਿਸਟਰ ਦੀ ਦੁਕਾਨ ਆ, ਉਹ ਲਈ ਲੈ ਕੇ ਚੱਲੇ ਆ।
ਅੱਛਾ,
ਆਹ ਦੋ ਪੰਜ ਸੱਤ ਬੋਰੇ ਆਹ ਲੈ ਕੇ ਚੱਲੇ ਆ, ਸੈਂਪਲ ਡਿਜ਼ਾਈਨ ਵਾਲੇ ਲੈ ਕੇ ਚੱਲੇ ਆ, ਮਿਕਸ ਸਾਰਾ ਪ੍ਰੋਜੈਕਟ ਲੈ ਕੇ ਚੱਲੇ ਆ ਇਹਨਾਂ ਕੋਲ।
ਹਾਂ। ਹੂੰ। ਅੱਜ ਕੱਲ੍ਹ ਤਾਂ ਲੈਟਰ ਲੂਟਰ ਦਾ ਜ਼ਮਾਨਾ ਹੋ ਗਿਆ, ਦੀਵੇ।
ਨੈਟ ਵਾਲਾ ਭਾਜੀ ਵੱਖਰਾ ਆ, ਇਹ ਇਹਦਾ ਸਵਾਦ ਵੱਖਰਾ ਹੀ ਆ। ਇਹ ਪਹਿਲਾਂ ਜਦੋਂ ਹੁੰਦਾ ਸੀ ਵੀ ਜਿਹੜਾ ਸਰੋਂ ਦਾ ਤੇਲ ਲੂਣਾ ਹੀ ਲੂਣਾ ਆ, ਉਹਦਾ ਕੋਈ ਰੀਜਨ ਸੀ ਉਹਦਾ ਕੋਈ, ਹਨਾ, ਇਹ ਚੀਜ਼ਾਂ ਆ।
ਹਾਂ, ਹੂੰ, ਬਿਲਕੁਲ। ਤੁਸੀਂ ਤੁਸੀਂ ਬਾਈ ਲੈਣ ਆਏ ਹੋ?
ਹਾਂਜੀ, ਬਾਈ ਦੇ ਨਾਲ ਹੀ ਆਇਆ ਜੀ ਮੈਂ ਵੀ।
ਅੱਛਾ, ਬਾਈ ਨਾਲ ਹੀ ਘਰ ਵਾਸਤੇ ਲੈਣ।
ਮੈਂ ਘਰ ਵਾਸਤੇ ਲੈਣ ਆਇਆ ਜੀ ਆਪਣੇ। ਹਾਂਜੀ ਹਾਂਜੀ ਹਾਂਜੀ।
ਜਿਵੇਂ ਬਾਈ ਹੁਣਾਂ ਨੇ ਕਿਹਾ ਕਿ ਅਗਲੀ ਜਨਰੇਸ਼ਨ ਨੇ ਤਾਂ ਇਹ ਦੀਵੇ ਬਣਾਉਣੇ ਬੰਦ ਹੀ ਕਰ ਦੇਣੇ, ਕਿਉਂਕਿ ਹੱਥੀਂ ਮਿਹਨਤ ਆ ਉਹ ਅ, ਨਹੀਂ ਹੋ ਰਹੀ, ਮਸ਼ੀਨੀ ਯੁੱਗ ਆ ਜਾਣਾ ਜੀ, ਸ਼ਾਇਦ ਫੈਕਟਰੀਆਂ 'ਚ ਬਣਨੇ ਸ਼ੁਰੂ ਹੋ ਜਾਣੇ। ਲੇਕਿਨ ਅ, ਤੁਸੀਂ ਆਪਣੀ ਜਨਰੇਸ਼ਨ ਨੂੰ ਦੱਸੋ ਐਟਲੀਸਟ ਕਿ ਦੀਵੇ ਕਿਉਂ ਜਲਾਉਂਦੇ ਆ, ਇਹਦਾ ਮਹੱਤਵ ਕੀ ਆ। ਆਪਣੇ ਬੱਚਿਆਂ ਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਧੰਨਵਾਦ ਜੀ।